ਐਮਰਜੈਂਸੀ ਪਈ ਹੋਵੇ, ਕੋਈ ਚੀਜ਼ ਹੋ ਗਈ ਹੋਵੇ ਤੇ ਅਗਲਾ ਰਾਤ ਲਈ ਕੀ ਕਰੇ? ਮੈਂ ਮਾਣਯੋਗ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਚਾਹੁੰਦਾ ਵਾਂ ਕਿ ਇਹ ਸਰਕਾਰੀ ਹਸਪੀਟਲਾਂ ਦੇ ਹਾਲ ਆ, ਇਹ ਬਦਲਾਵ ਲੈ ਕੇ ਆਏ ਜੀ।
ਜ਼ਿਲ੍ਹਾ ਤਰਨਤਾਰਨ ਦਾ ਸਿਵਲ ਹਸਪਤਾਲ ਸਵਾਲਾਂ ਦੇ ਘੇਰੇ ਵਿੱਚ ਘਿਰ ਗਿਆ ਹੈ, ਜਿਸ ਦੀ ਐਮਰਜੈਂਸੀ ਵਿਭਾਗ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਤੋਂ ਬਾਅਦ ਇੱਥੇ ਸਿਹਤ ਸੇਵਾਵਾਂ ਦੇਣ ਦੇ ਦਾਅਵਿਆਂ ਤੇ ਸਵਾਲ ਉੱਠਣੇ ਸ਼ੁਰੂ ਹੋ ਗਏ ਨੇ। ਦਰਅਸਲ ਤੁਹਾਨੂੰ ਦੱਸ ਦਈਏ ਕਿ ਆਪਣੇ ਕਿਸੇ ਰਿਸ਼ਤੇਦਾਰ ਦੀ ਸਿਹਤ ਖਰਾਬ ਹੋਣ ਦੇ ਕਾਰਨ ਇੱਕ ਵਿਅਕਤੀ ਦੇਰ ਰਾਤ ਤਰਨਤਾਰਨ ਦੇ ਸਿਵਲ ਹਸਪਤਾਲ ਦੇ ਐਮਰਜੈਂਸੀ ਵਿਭਾਗ ਦੇ ਵਿੱਚ ਪਹੁੰਚਿਆ ਤਾਂ ਉਸਨੇ ਦੇਖਿਆ ਕਿ ਉੱਥੇ ਡਾਕਟਰਾਂ ਤੇ ਹੋਰ ਕਰਮਚਾਰੀਆਂ ਦੇ ਨਾਂ ਹੀ ਨਹੀਂ ਸੀ, ਪਰ ਉਸਨੇ ਉੱਥੋਂ ਦੀ ਇੱਕ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਅਤੇ ਉਸ ਵੀਡੀਓ ਦੇ ਮੁਤਾਬਿਕ ਉਸ ਸਮੇਂ ਐਮਰਜੈਂਸੀ ਵਿਭਾਗ ਦੇ ਵਿੱਚ ਨਾ ਤਾਂ ਕੋਈ ਡਾਕਟਰ ਸੀ, ਨਾ ਹੀ ਕੋਈ ਫਾਰਮਾਸਿਸਟ ਅਤੇ ਨਾ ਹੀ ਕੋਈ ਸਟਾਫ ਸੀ। ਅਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਸਿਵਲ ਹਸਪਤਾਲ ਦੇ ਐਸਐਮਓ ਤਵਨ ਨੇ ਉਸ ਰਾਤ ਡਿਊਟੀ ਤੇ ਤਾਇਨਾਤ ਸਟਾਫ ਤੋਂ ਜਵਾਬ ਮੰਗਿਆ ਅਤੇ ਐਮਰਜੈਂਸੀ ਤੋਂ ਗਾਇਬ ਰਹਿਣ ਵਾਲਿਆਂ ਤੋਂ ਵੀ ਜਵਾਬ ਤਲਬ ਕੀਤਾ।
ਜਿਵੇਂ ਕਿ ਸਰ ਤੁਸੀਂ ਵੇਖਿਆ ਵੀ ਇੱਕ ਜਿਹੜੀ ਵੀਡੀਓ ਵਾਇਰਲ ਹੋਈ ਹੈ, ਜਿਹੜੀ ਸਿਵਲ ਹਸਪੀਟਲ ਦੇ ਵਿੱਚ ਐਮਰਜੈਂਸੀ ਵਾਰਡ ਦੇ ਵਿੱਚ ਕੋਈ ਵੀ ਡਾਕਟਰ ਜਾਂ ਕੋਈ ਵੀ ਵਾਰਡ ਅਟੈਂਡੈਂਟ ਪੇਸ਼ੈਂਟ ਨੂੰ ਵੇਖਣ ਲਈ ਨਹੀਂ ਸੀਗਾ। ਇਹ ਇੱਕ ਮੇਰੇ ਹੀ ਨਜ਼ਦੀਕੀ ਸੀਗੇ ਜਿਨ੍ਹਾਂ ਨੇ ਮੈਨੂੰ ਇਹ ਦੱਸਿਆ ਤੇ ਉਸ ਤੋਂ ਬਾਅਦ ਇਹ ਸਾਰੀ ਵੀਡੀਓ ਜਿਹੜੀ ਕਿ ਆਪਾਂ ਸਭ ਨੂੰ ਵੇਖਣ ਨੂੰ ਮਿਲੀ। ਤੇ ਮੈਂ ਐਸਐਮਓ ਸਾਹਿਬ ਨੂੰ ਬੇਨਤੀ ਕਰਦਾ ਕਿ ਇਹਨਾਂ ਤੇ ਵੱਧ ਤੋਂ ਵੱਧ ਜਲਦ ਤੋਂ ਜਲਦ ਐਕਸ਼ਨ ਲਿੱਤਾ ਜਾਵੇ। ਤੇ ਨਾਲੇ ਹੀ ਮੈਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ ਕਿ ਤੁਸੀਂ ਬਹੁਤ ਹੀ ਵੱਡੇ ਵੱਡੇ ਵਾਅਦੇ ਕੀਤੇ ਸੀਗੇ ਕਿ ਆਪਾਂ ਕਿ ਮੈਡੀਕਲ ਸਹੂਲਤਾਂ ਬਹੁਤ ਵਧੀਆ ਦੇਵਾਂਗੇ। ਸੋ ਪੇਸ਼ੈਂਟ ਨੂੰ ਬਹੁਤ ਉਦਣ ਦਿੱਕਤ ਆਈ, ਉਹਨਾਂ ਨੂੰ ਅੰਮ੍ਰਿਤਸਰ ਲੈ ਕੇ ਜਾਣਾ ਪਿਆ ਕਿਉਂਕਿ ਇੱਥੇ ਕੋਈ ਸੀਗਾ ਨਹੀਂ। ਸੋ ਮੇਰੀ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਵੀ ਜਿੰਨੇ ਵੀ ਉੱਥੇ ਮੌਜੂਦਾ ਮੌਕੇ ਤੇ ਡਿਊਟੀ ਤੇ ਨਹੀਂ ਸੀਗੇ, ਉਹਨਾਂ ਤੇ ਕਾਰਵਾਈ ਕਰਕੇ ਉਹਨਾਂ ਨੂੰ ਸਸਪੈਂਡ ਕੀਤਾ ਜਾਵੇ।
ਇਹ ਵੀਡੀਓ ਇੱਕ ਬਿਲਕੁਲ ਵਾਇਰਲ ਹੋਈ ਆ ਕੱਲ। ਮੈਨੂੰ ਫੋਨ ਵੀ ਆਉਂਦੇ ਰਹੇ, ਕੱਲ ਵੈਸੇ ਛੁੱਟੀ ਸੀਗੀ। ਤੇ ਇਹ ਮਤਲਬ ਜਿਹੜੀ ਰਾਤ 26 ਤੇ 27 ਰਾਤ ਦੇ ਬਾਰੇ ਵੀਡੀਓ ਵਾਇਰਲ ਹੋਈ ਹੈ ਵੀ ਐਮਰਜੈਂਸੀ 'ਚ ਕੋਈ ਸਟਾਫ ਨਹੀਂ ਸੀ, ਉਹਦੇ ਬਾਰੇ ਮੈਂ ਸਾਰੀ ਤਹਿਕੀਕਾਤ ਕੀਤੀ ਆ। ਉਸ ਦਿਨ ਡਾਕਟਰ ਕੋਮਲ ਕਮਲ ਨੇ, ਲੇਡੀ ਡਾਕਟਰ ਨੇ ਸਾਡੇ ਈਐਮਓ, ਉਹਨਾਂ ਦੀ ਡਿਊਟੀ ਸੀਗੀ। ਉਹਨਾਂ ਦੇ ਨਾਲ ਸ਼੍ਰੀਮਤੀ ਰਜਵੰਤ ਕੌਰ ਫਾਰਮਾਸਿਸਟ, ਉਹਨਾਂ ਦੀ ਡਿਊਟੀ ਸੀਗੀ ਤੇ ਨਾਲ ਰਾਜਦੀਪ ਕੌਰ ਨੇ ਸਟਾਫ ਨਰਸ, ਉਹਨਾਂ ਦੀ ਡਿਊਟੀ ਸੀ। ਇੱਕ ਲਵਦੀਪ ਸਿੰਘ ਹੈ ਲੜਕਾ ਸਿਕਿਉਰਿਟੀ ਗਾਰਡ, ਉਹ ਡਿਊਟੀ ਤੇ ਸੀ।
ਐਜ਼ ਪਰ ਡਾਕਟਰ ਕੋਮਲ ਕਮਲ, ਇੰਝ ਹੋਇਆ ਵੀ ਇੱਕ ਪੇਸ਼ੈਂਟ ਕਾਫੀ ਸੀਰੀਅਸ ਸੀਗਾ ਐਮਰਜੈਂਸੀ, ਜਿਹੜਾ ਇੱਕੋ ਹੀ ਮਰੀਜ਼ ਸੀਗਾ ਐਂਡ ਉਹਨੂੰ ਖੂਨ ਦੀਆਂ ਉਲਟੀਆਂ ਆ ਰਹੀਆਂ ਸੀਗੀਆਂ। 10 ਕੁ ਵਜੇ ਤੋਂ ਉਹਨੂੰ ਕਾਫੀ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦੇ ਰਹੇ ਵੀ ਉਹਨੂੰ ਰਿਵਾਈਵ ਕਰਨ ਦੀ ਕੋਸ਼ਿਸ਼ ਕਰਦੇ ਰਹੇ। ਡਾਕਟਰ ਚੌਧਰੀ ਨੇ ਸਾਡੇ medical specialist, she was in touch with him ਤੇ 11:45 ਦੇ ਆਸ-ਪਾਸ, 11:30, 11:45 ਤੱਕ ਉਹ ਮਰੀਜ਼ ਦੀ ਹਾਲਤ 'ਚ ਕੋਈ ਸੁਧਾਰ ਨਹੀਂ ਆਇਆ ਤੇ ਜ਼ਿਆਦਾ ਉਹਦੇ ਵੋਮਿਟਿੰਗ ਵਗੈਰਾ ਨਾਲ ਬਲੀਡਿੰਗ ਹੋ ਰਹੀ ਸੀ ਐਂਡ ਫਾਈਨਲੀ ਉਹ ਫਿਰ ਮਰੀਜ਼ ਨੂੰ ਰੈਫਰ ਕਰਨਾ ਪਿਆ ਤੇ ਉਹ ਮਰੀਜ਼ ਨੂੰ 11:45 ਵਜੇ ਲੈ ਕੇ ਅੰਮ੍ਰਿਤਸਰ ਗਏ ਆ ਤੇ ਹੋਰ ਕੋਈ ਪੇਸ਼ੈਂਟ ਹੈ ਨਹੀਂ ਸੀ ਐਮਰਜੈਂਸੀ 'ਚ ਉਸ ਵੇਲੇ, ਕਿਉਂਕਿ ਸਾਡੀ ਟੈਂਡੈਂਸੀ ਇਹ ਹੈਗੀ ਆ ਵੀ ਕਿਉਂਕਿ ਸਡਨਲੀ ਕਈ ਵਾਰੀ emergency is flooded with patients ਤੇ ਮੈਂ ਉਹਨਾਂ ਨੂੰ ਕਿਹਾ ਹੋਇਆ ਵੀ ਜਿਹੜੇ ਪੇਸ਼ੈਂਟ ਸਟੇਬਲ ਹੁੰਦੇ ਆ, ਉਹਨਾਂ ਨੂੰ ਸ਼ਾਮ ਨੂੰ ਵਾਰਡ 'ਚ ਸ਼ਿਫਟ ਕਰ ਦਿਆ ਕਰੋ ਵੀ ਹਨੇਰੇ ਸਵੇਰੇ ਅਗਰ ਕੋਈ ਜ਼ਿਆਦਾ ਮਰੀਜ਼ ਆ ਜਾਂਦੇ ਆ ਤੇ emergency should have optimum space, ਵੀ ਬਾਕੀ ਮਰੀਜ਼ ਜਿਹੜੇ ਐਕਚੁਅਲੀ ਜਿਨ੍ਹਾਂ ਨੂੰ ਐਮਰਜੈਂਸੀ ਦੀ ਲੋੜ ਹੈ, ਉਹਨਾਂ ਨੂੰ ਮੁਸ਼ਕਲ ਨਾ ਆਵੇ। ਐਂਡ 11:45 ਸਾਡੇ ਪਿੱਛੇ ਹੀ ਈਐਮਓ ਰੂਮ ਹੈ, it is not at the front. Front ਹੈ ਤਾਂ ਵੈਸੇ ਥੋੜ੍ਹਾ ਸਟਾਫ ਦੀ ਗਲਤੀ ਹੀ ਆ। ਪਿਛਲੇ ਪਾਸੇ ਈਐਮਓ ਰੂਮ 'ਚ ਜਾ ਕੇ ਤਿੰਨੋਂ ਲੇਡੀਜ਼ ਹੋਣ ਕਰਕੇ ਉੱਥੇ 11:45 ਤੇ 12 ਦੇ ਆਸ-ਪਾਸ ਖਾਣਾ ਖਾਣ ਲੱਗ ਪਈਆਂ ਤੇ ਸਿਕਿਉਰਿਟੀ ਗਾਰਡ ਐਮਰਜੈਂਸੀ ਤੋਂ ਬਾਹਰ ਸਾਹਮਣੇ ਜਿਹੜਾ ਇੱਕ ਲੌਂਜ ਹੈ, ਉੱਥੇ ਟਹਿਲ ਰਿਹਾ ਸੀਗਾ। ਇਨ ਦੀ ਮੀਨ ਟਾਈਮ ਹੋ ਸਕਦਾ ਕੋਈ ਜ਼ਰੂਰਤਮੰਦ ਉਹ ਉੱਥੇ ਅੰਦਰ ਐਂਟਰ ਹੋਏ ਐਂਡ ਜਿਹੜੇ ਉਹ ਜੋ ਵੀ ਮਾਨਯੋਗ ਸੀਗੇ ਜਿਨ੍ਹਾਂ ਨੇ ਵੀਡੀਓ ਬਣਾਈ, ਉਹਨਾਂ ਨੂੰ ਦੇਖਿਆ ਵੀ ਅੰਦਰ ਕੋਈ ਸ਼ਾਇਦ ਸਟਾਫ ਡਿਊਟੀ 'ਤੇ ਹੈ ਹੀ ਨਹੀਂ। ਤੇ ਮੈਂ ਫਿਰ ਵੀ ਸਾਰੇ ਸਟਾਫ ਦੀ ਜਿਨ੍ਹਾਂ ਦੀ ਡਿਊਟੀ ਸੀਗੀ, ਉਹਨਾਂ ਦੀ ਜਵਾਬ ਤਲਬੀ ਕੀਤੀ ਹੈ ਵੀ ਇਨ ਰਾਈਟਿੰਗ ਉਹ ਆਪਣਾ ਜਵਾਬ ਦੇਣ ਵੀ। ਤੇ ਜੋ ਇਨਕੁਆਇਰੀ 'ਚ ਫਿਲਹਾਲ ਇਹੋ ਹੀ ਆ ਵੀ ਉਹ ਡਿਊਟੀ 'ਤੇ ਸੀਗੇ ਐਂਡ 10-15 ਮਿੰਟ ਲਈ ਹੀ ਪਿੱਛੇ ਖਾਣਾ ਖਾਣ ਲਈ ਗਏ ਸੀ, but it was not right we emergency ਦੇ ਸਾਹਮਣੇ ਕੋਈ ਨਾ ਕੋਈ ਹੋਣਾ ਜ਼ਰੂਰੀ ਸੀ ਵੀ ਵਾਰੀ ਵਾਰੀ ਸਿਰ ਖਾਣਾ ਖਾ ਲੈਂਦੇ and we will take care in future. ਇਹ ਆ।
ਡਾਕਟਰ ਕੋਮਲ ਵੀ ਖਾਣਾ ਖਾਣ ਗਏ ਸੀ?
ਹਾਂ, ਤਿੰਨੋਂ ਹੀ, ਤਿੰਨੇ, ਕਿਉਂਕਿ ਤਿੰਨੇ ਲੇਡੀਜ਼ ਸੀਗੀਆਂ। ਡਾਕਟਰ ਕੋਮਲ ਫੀਮੇਲ ਡਾਕਟਰ ਹੈ, ਨਾਲ ਸਟਾਫ ਨਰਸ ਐਂਡ ਜਿਹੜੀ ਫਾਰਮਾਸਿਸਟ ਸੀਗੀ ਰਜਵੰਤ ਕੌਰ। ਉਹ ਤਿੰਨੇ ਲੜਕੀਆਂ ਲੇਡੀਜ਼ ਹੋਣ ਕਰਕੇ ਇਕੱਠੇ ਉਹ ਪਿੱਛੇ ਖਾਣਾ ਖਾ ਰਹੀਆਂ ਸੀ, ਕਿਉਂਕਿ due to that emergency patient ਉਹਨਾਂ ਨੂੰ 10 ਤੋਂ ਬਾਅਦ ਟਾਈਮ ਨਹੀਂ।
ਤੇਜ਼ ਚੈਨਲ ਦੇ ਲਈ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।